ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਤਰੀਕ ਹੋ ਗਈ ਜੀ ਅੱਜ 3। ਆ ਗਏ ਜੀ ਆਪਾਂ ਵਿਆਹ ਤੋਂ ਤੇ ਆ ਕੇ ਹੁਣੇ ਆਪਾਂ ਬੈਗ ਬੂਗ ਲਾਹਿਆ ਜੀ ਗੱਡੀ ਚੋਂ ਆਪਣੀ ਚੋਂ, ਤੇ ਬੈਗ ਰੱਖ ਤੇ ਅੰਦਰ। ਤੇ ਇੱਧਰ ਆਪਣੇ ਜਦੋਂ ਉਰੇ ਆਏ ਆਪਾਂ ਘਰੇ, ਤੇ ਉਰੇ ਵੀ ਆਪਣੇ ਵਿਆਹ ਦਾ ਤੁਹਾਨੂੰ ਦੱਸਿਆ ਸੀ, ਆਪਣੇ ਵਿਆਹ ਦੋ ਨੇ। ਲਓ ਜੀ, ਆਹ ਨਜ਼ਾਰੇ ਪਰਦੇਸਾਂ ਵਿੱਚ ਤਾਂ ਨਹੀਂ ਮਿਲਦੇ ਦੇਖਣ ਨੂੰ। ਤੇ ਆਪਾਂ ਵਿਆਹਾਂ ਕਰਕੇ ਆਏ ਸੀ, ਖਾਸ ਦੋ ਕੁ ਵਿਆਹਾਂ ਕਰਕੇ। ਤੇ ਇੱਕ ਮਾਸੀ ਦੇ ਮੁੰਡੇ ਦਾ ਵਿਆਹ ਸੀ ਤੇ ਇੱਕ ਆਪਣੇ ਲਾਗ ਗੁਆਂਢੀਆਂ ਦੀ ਕੁੜੀ ਦਾ ਵਿਆਹ ਜੀ। ਤੁਹਾਨੂੰ ਦਿਖਦਾ ਹੋਣਾ ਸ਼ਾਇਦ ਆਪਣੇ ਮੇਰੇ ਪਿੱਛੇ ਜਿਹੜਾ ਵਾ ਚੁਬਾਰਾ ਦਿਖਦਾ ਨਾ ਜੀ ਮਕਾਨ, ਤੇ ਇਹਨਾਂ ਦੇ ਵਿਆਹ ਹੈ। ਤੇ ਚਲੋ ਹੁਣ ਵਿਹੜੇ 'ਚ ਸੁੱਖ ਨਾਲ ਜਗ੍ਹਾ ਬਥੇਰੀ ਆ, ਤੇ ਉਰੇ ਆਪਾਂ ਲਾ ਲੈਣੇ ਆਪਣੇ, ਉਰੇ ਲੱਗਣੇ ਜੀ ਟੈਂਟ, ਤੇ ਭੱਠੀਆਂ ਵੀ ਆਪਣੇ ਚੜ੍ਹਨੀਆਂ ਨੇ। ਇੱਕ ਮੀਂਹ ਦੱਸਿਆ ਹੋਇਆ ਜੀ ਮੌਸਮ ਦਾ, ਦੇਖਿਆ ਉਹਦੇ ਫੋਨ ਤੇ ਨਾ, ਨੈੱਟ ਤੇ, ਤੇ ਮੀਂਹ ਦੱਸਦਾ ਆ ਕੱਲ੍ਹ ਔਰ ਪਰਸੋਂ ਦਾ। ਤੇ ਉਹਦੇ ਕਰਕੇ ਚਲੋ ਆਪਣੇ ਇਹ ਵੀ ਟੀਨਾਂ ਟੂਨਾਂ ਪਾਈਆਂ ਹੋਈਆਂ, ਪਹਿਲਾਂ ਡੰਗਰ ਰੱਖੇ ਹੁੰਦੇ ਸੀ, ਡੰਗਰ ਡੁੰਗਰ ਹੁਣ ਵੇਚਤੇ, ਕਿਉਂਕਿ ਕੱਖ ਕੰਡਾ ਹੁੰਦਾ ਨਹੀਂ ਹੁਣ ਘਰਦਿਆਂ ਤੋਂ, ਸਿਆਣੇ ਹੋ ਗਏ। ਤੇ ਉਹਦੇ ਕਰਕੇ ਆਪਣੇ ਚਲੋ ਆਹ ਟੀਨਾਂ ਪਾਈਆਂ ਹੋਈਆਂ ਜਿਹੜੀਆਂ ਡੰਗਰਾਂ ਕਰਕੇ ਨਾ ਹੇਠਾਂ ਲੱਗ ਜਾਣਗੀਆਂ, ਭੱਠੀਆਂ ਚੜ੍ਹ ਜਾਣਗੀਆਂ। ਤੇ ਇੱਧਰ ਵੀ ਨੇ ਜੀ ਟੀਨਾਂ, ਤੇ ਬਾਈ ਚਾਂਸ ਜੇ ਆਪਣਾ ਮੇਲੇ ਵਾਲੇ ਦਿਨ ਮੀਂਹ ਮੂੰਹ ਪੈਂਦਾ ਹੋਇਆ ਤਾਂ ਇਹਦੇ ਹੇਠਾਂ, ਟੀਨਾਂ ਦੇ ਹੇਠਾਂ ਰੋਟੀ ਲੱਗ ਜੂ। ਤੇ ਇੱਧਰ ਗਰਾਜ ਆ ਗੱਡੀ ਵਾਲਾ ਵੀ ਬਰਾਂਡਾ ਹੈਗਾ ਅੱਠ ਖਣਾ ਦਾ, ਤੇ ਇਹਦੇ ਹੇਠਾਂ ਵੀ ਆਪਾਂ ਲਾ ਸਕਦੇ ਹਾਂ ਪ੍ਰੋਗਰਾਮ। ਹਾਂਜੀ।
ਮੈਂ ਪਹਿਲਾਂ ਛੋਟੀ ਹੋਇਆ ਕਰਦੀ ਤੀ, ਪਹਿਲਾਂ ਨਹੀਂ ਤੀ ਇੱਟ ਚੱਕ ਹੁੰਦੀ, ਹੁਣ ਚੱਕਣ ਲੱਗ ਗਈ ਮੈਂ।
ਜਦ ਛੋਟੀ ਹੁੰਦੀ ਸੀ ਪਹਿਲਾਂ ਨਹੀਂ ਤੀ ਚੱਕ ਹੁੰਦੀ ਇੱਟ?
ਨਾ।
ਹੁਣ ਤਾਂ ਤੂੰ ਤਕੜੀ ਹੋ ਗਈ ਫਿਰ। ਹਾਂ। ਵੱਡੀ ਹੋ ਗਈ ਫਿਰ ਤੂੰ ਹੁਣ। ਹਾਂ, ਦੇਖ ਲਾ, ਤਕੜੀ, ਦੁੱਧ ਪੀਤਾ ਹੁੰਦਾ ਤਾਂ ਤਕੜੀ ਹੋਈ ਆ। ਤੇ ਆਹ ਦੇਖੋ ਜੀ, ਚੱਲਦਾ ਘਣ ਪਿੱਛੇ। ਵੀਰ, ਕਿਹੜੀ ਜਗ੍ਹਾ ਤੋਂ ਆ? ਹੈਂ ਜੀ?
ਸਾਲਾਪੁਰ ਚੌਂਕ।
ਸਾਲਾਪੁਰ ਤੋਂ ਹੈ ਜੀ? ਠੀਕ ਆ। ਇਹ ਵੀਰ ਆ ਜੀ ਆਪਣਾ ਸਾਲਾਪੁਰ ਤੋਂ, ਆਪਣੇ ਕੋਲੇ ਪੈ ਜਾਂਦਾ। ਇਹ ਕਾਹੀਨੂਰ ਵਾਲਾ।
ਹੈਂ ਜੀ?
ਇੱਧਰ ਮੋਰਿੰਡੇ ਤੇ ਰੋਪੜ ਵਾਲੇ ਰੋਡ ਤੇ ਪੈਂਦਾ ਨੀ ਵੀਰ? ਠੀਕ ਆ। ਤੇ ਇਹ ਆਪਣੇ ਹੈਗਾ ਜੀ ਉਰੇ ਤੋਂ ਹੋਣਾ ਵੀ ਨਹੀਂ 7-8 ਕਿਲੋਮੀਟਰ ਹੋਊ। ਇੰਨਾ ਕੁ 7-8 ਕਿਲੋਮੀਟਰ ਨਹੀਂ। ਤੇ ਆਹ ਦੇਖੋ ਜੀ, ਆਹ ਉਰੇ ਟੀਨਾਂ, ਜੇ ਬਾਈ ਚਾਂਸ ਮੀਂਹ ਮੂੰਹ ਪੈਂਦਾ ਹੋਇਆ ਨਾ, ਉਰੇ ਲੱਗ ਜਾਊਗਾ ਟੇਬਲ ਟੂਬਲ ਰੋਟੀ ਵਾਲਾ, ਉਰੇ ਪ੍ਰੋਗਰਾਮ ਹੋ ਜੂ। ਨਹੀਂ ਆਪਣੇ ਇੱਧਰ ਆਹ ਗਰਾਜ ਆ, ਸ਼ਟਰ ਚੱਕ ਦਾਂਗੇ, ਇਹਦੇ ਅੰਦਰ ਅੱਠ ਕਣਾਂ ਦਾ ਬਰਾਂਡਾ ਆਪਣਾ, ਇਹਦੇ 'ਚ ਲੱਗ ਜਾਊਗਾ। ਜਾਣੀ ਕਿ ਲੋਟ ਆ ਜੂ, ਤਾਂ ਕਰਕੇ ਆਪਣਾ ਉੱਧਰ ਨਹੀਂ ਕਰਿਆ, ਉੱਧਰ ਕਿਉਂਕਿ ਜਗ੍ਹਾ ਲੋਟ ਨਹੀਂ ਸੀ ਆਉਣੀ ਆਪਣੇ ਇੱਧਰ ਗੁਆਂਢੀਆਂ ਦੇ, ਤੇ ਉਹਦੇ ਕਰਕੇ ਇੱਧਰ ਕਰਤਾ ਜੀ ਪ੍ਰੋਗਰਾਮ ਸਾਰਾ। ਤੇ ਬਾਕੀ ਗੱਡੀਆਂ ਗੁੱਡੀਆਂ ਉੱਧਰ ਤਾਇਆ ਜੀ ਉਹਨਾਂ ਦੇ ਘਰ, ਉੱਧਰ ਐਡਾ ਮਤਲਬ ਕਿ ਜਿੱਡਾ ਆਪਣੇ ਬਗਲ ਕਰਿਆ ਵਾ ਐਡਾ ਇੱਧਰ, ਤੇ ਉਹਨਾਂ ਦੇ ਖੜ੍ਹ ਜਾਣਗੀਆਂ ਗੱਡੀਆਂ। ਲਓ ਜੀ, ਪਰਦੇ ਲੱਗ ਗਏ ਤੇ ਕੁਛ ਕੁ ਰਹਿ ਗਏ।
ਬਾਈ ਕਹਿੰਦਾ ਰੋਟੀ ਦਾ ਪ੍ਰੋਗਰਾਮ ਆ, ਜਿਹੜੀ ਆਪਣੇ ਟੇਬਲ ਲਾਉਣੇ ਆ ਇੱਧਰ ਜਿੱਧਰ ਬੰਦ ਕਰਿਆ ਉੱਪਰੋਂ, ਤੇ ਕਹਿੰਦਾ ਇੰਨਾ ਕੁ ਲਾਉਣਾ ਬਾਈ ਕਹਿੰਦਾ ਇੱਕ ਸਾਈਡ ਤੇ, ਤੇ ਇੱਕ ਸਾਈਡ ਰੱਖਣੀ ਇੱਧਰ ਆ ਉੱਪਰ ਇੱਦਾਂ ਖੁੱਲ੍ਹੀ ਓ। ਤੇ ਔਰ ਇੱਧਰਲੀ ਸਾਈਡ ਕਰਾਂਗੇ ਡੀਜੇ ਵਗੈਰਾ ਦਾ ਸਿਸਟਮ, ਤੇ ਖਾਣ ਪੀਣ ਦਾ ਹੋ ਜਾਊਗਾ ਜੀ ਇੱਧਰ ਅੰਦਰ ਹੇਠਲਾ। ਲੋ ਜੀ, ਆਪਾਂ ਪਹੁੰਚ ਗਏ ਕੁਰਾਲੀ। ਘਰੇ ਲੱਗਣ ਲੱਗਿਆ ਹੋਇਆ ਟੈਂਟ, ਤੁਹਾਨੂੰ ਪਤਾ ਆ ਵਿਆਹ ਇੱਕ ਹੋਰ ਆ ਗਿਆ। ਤੇ ਇੱਕ ਤਾਂ ਜੀ ਆਪਾਂ ਉਰੇ ਦਿੱਤਾ ਹੋਇਆ ਸੀ ਆਪਣਾ ਕੋਟ ਡਰਾਈ ਕਲੀਨ ਕਰਾਉਣ ਨੂੰ, ਤੇ ਇੱਕ ਆਪਾਂ ਆਹ ਜਿਹੜਾ ਕੱਲ੍ਹ ਪਾਇਆ ਸੀ ਚਿੱਟੇ ਰੰਗ ਦਾ, ਤੁਸੀਂ ਦੇਖੋਗੇ ਵਲੌਗ 'ਚ, ਤੇ ਉਹ ਫਿਰ ਆਉਣਾ ਜੀ ਡਰਾਈ ਕਲੀਨ ਕਰਨ ਨੂੰ। ਇੱਕ ਹੋ ਗਿਆ ਹੁਣ ਆਪਾਂ ਨੂੰ ਨਾ ਐਤਵਾਰ ਦੇਣਾ ਸੀ ਵਿਆਹ ਤੋਂ ਇੱਕ ਦਿਨ ਪਹਿਲੇ ਵਾਲੇ ਦਿਨ, ਉੱਥੋਂ ਭੁੱਲ ਗਏ ਜੀ ਆਪਾਂ ਲਿਜਾਣਾ। ਤੇ ਮੋਰਿੰਡੇ ਜਾ ਕੇ ਯਾਦ ਆਇਆ, ਫਿਰ ਮੈਂ ਚਲੋ ਕਾਹਨੂੰ ਮੁੜਨਾ, ਹੁਣ ਕੱਪੜੇ ਹੋਰ ਹੈਗੇ ਨੇ ਉਹ ਪਾ ਲਾਂਗੇ। ਤੇ ਹੁਣ ਆਪਾਂ ਉਹ ਫੜਨਾ ਜੀ, ਉਹ ਕੋਟ ਫੜ ਲੈਣਾ ਆਪਾਂ ਨੇ। ਤੇ ਆਹ ਦੇ ਆਉਣਾ ਆਪਣਾ ਸਨਸ਼ਾਈਨ ਵਾਲਿਆਂ ਦੇ, ਉਹਨਾਂ ਦੇ ਦਿੱਤਾ ਹੋਇਆ ਜੀ ਕੋਟ। ਇਹ ਹੈ ਜੀ ਕੁਰਾਲੀ ਸ਼ਹਿਰ ਦਾ ਬਾਜ਼ਾਰ, ਜਾਣੀ ਬਾਜ਼ਾਰ ਇੱਧਰ ਪਰਲੀ ਸਾਈਡ ਨੂੰ ਵੀ ਆ, ਇੱਧਰ ਆ ਫੁਆਰਾ ਚੌਂਕ ਨੂੰ ਜਾਂਦੀ ਆ ਸੜਕ, ਤੇ ਆਪਣੀ ਮੋਰਿੰਡੇ ਰੋਡ ਤੇ ਨਿਕਲ ਜਾਂਦੀ ਆ ਗਲੀ ਆਲੀ ਜਿਹੜੀ ਆ, ਜਿਹੜੀ ਤੇ ਆਪਾਂ ਜਾ ਰਹੇ ਹਾਂ। ਕਿਉਂਕਿ ਪਰਲੀ ਸਾਈਡ ਆਪਾਂ ਨੂੰ ਸੜਕ ਤੇ ਗੱਡੀ ਖੜ੍ਹਾਉਣ ਨੂੰ ਪਾਰਕਿੰਗ ਨਹੀਂ ਹੈ ਉੱਧਰ ਸੜਕ ਤੇ, ਇਸ ਕਰਕੇ ਇੱਧਰ ਦੁਸਹਿਰਾ ਗਰਾਊਂਡ 'ਚ ਬਾਜ਼ਾਰ 'ਚ ਲਾ ਕੇ ਫਿਰ ਜਾਈਦਾ ਇੱਧਰ। ਨਹੀਂ ਉੱਧਰ ਸੜਕ ਤੋਂ ਜਮਾਂ ਹੀ ਨੇੜੇ ਪੈਂਦਾ, ਜੇ ਉੱਧਰ ਪਾਰਕਿੰਗ ਹੋਵੇ, ਸੜਕ ਦੇ ਸਾਈਡ ਤੇ ਜਗ੍ਹਾ ਹੋਵੇ ਖੜ੍ਹਾਉਣ ਨੂੰ, ਫਿਰ ਬਿਲਕੁਲ ਨੇੜੇ ਪੈਂਦਾ। ਉਹ ਦੇਖੋ ਤੁਸੀਂ, ਤੁਹਾਨੂੰ ਦਿਖਦੀ ਹੋਣੀ ਸੜਕ ਅੱਗੇ ਚੱਲਦੀ। ਉਹ ਦੇਖੋ, ਉਹ ਗੱਡੀਆਂ ਜਾਂਦੀਆਂ, ਨਹੀਂ ਉੱਥੇ ਬੰਦਾ ਖੜ੍ਹਾ ਕੇ ਆ ਜੇ ਤਾਂ ਦੁਕਾਨ ਆ ਆਏ ਜਿੱਥੇ ਆਪਾਂ ਆਉਣਾ। ਤੇ ਜਦ ਵੀ ਆ ਜਾਓ ਦੁਕਾਨ ਬੰਦ ਏ ਹੁੰਦੀ ਆ। ਜਿੱਦਣ ਫੜਾਉਣ ਆਏ ਸੀ ਕੋਟ ਉੱਦਣ ਹੀ ਬੰਦ ਸੀ ਆ, ਤੇ ਹੁਣ 1, 1:15 ਦਾ ਟਾਈਮ ਆ, ਹੁਣ ਵੀ ਬੰਦ ਆ। ਸਿਰਫ ਇਹਨਾਂ ਦੀ ਇਕੱਲਿਆਂ ਦੀ ਦੁਕਾਨ ਬੰਦ ਆ। ਗੇੜਾ ਆਪਣਾ ਗਿਆ ਜੀ ਖਰਾਬ, ਹੁਣ ਇਹਨਾਂ ਨੂੰ ਫੋਨ ਲਾਉਂਦੇ ਆ, ਦੇਖਦੇ ਆ। ਲਓ ਜੀ, ਟੈਂਟ ਵਾਲੇ ਟੈਂਟ ਦਾ ਕੰਮ ਕਰ ਗਏ ਓਕੇ, ਤੇ ਬਾਕੀ ਹੁਣ ਜਿਹੜਾ ਟੇਬਲ ਟੂਬਲ ਜਾਂ ਹੋਰ ਮਾੜਾ ਮੋਟਾ ਕਰਨਾ ਹੋਣਗੇ ਇਹਨਾਂ ਦੇ ਟੇਪ ਟੱਲਾ ਜਾਂ ਉਹ ਕਰ ਦੇਣਗੇ ਉਸੇ ਦਿਨ ਜਾਂ ਇੱਕ ਦਿਨ ਪਹਿਲਾਂ ਆ ਕੇ ਇੱਕ ਰਾਤ। ਤੇ ਹੁਣ ਆਉਣਾ ਕੱਲ੍ਹ ਨੂੰ ਹਲਵਾਈਆਂ ਨੇ, ਤੇ ਗੱਡੀ ਕੱਢਣ ਨੂੰ ਹੈਗਾ ਰਸਤਾ ਆਪਾਂ ਨੂੰ, ਛੱਡਤਾ ਇਹਨਾਂ ਨੇ ਇੱਧਰ ਨੂੰ ਵਿੱਚ ਨੂੰ। ਬਾਕੀ ਮੇਲ ਵਾਲੇ ਦਿਨ ਆਪਾਂ ਗੱਡੀ ਪਰਲੀ ਸਾਈਡ ਖੜ੍ਹਾ ਦਾਂਗੇ, ਉੱਧਰ ਤਾਂ ਆਇਆ ਹੀ ਕਿ ਨਹੀਂ। ਵੈਸੇ ਨਿਕਲਦਾ ਇੱਧਰਲੇ ਗੇਟ ਨੂੰ ਵੀ ਜਾਵੇ, ਥੋੜ੍ਹਾ ਜਿਹਾ ਟਾਈਟ ਲੱਗਦਾ ਮੈਨੂੰ ਸ਼ਾਇਦ। ਦੇਖੀਏ ਤਾਂ ਨਹੀਂ, ਇੱਧਰ ਨੂੰ ਨਹੀਂ ਤਾਂ ਨਹੀਂ ਨਿਕਲਣੀ, ਉੱਧਰ ਹੀ ਖੜ੍ਹਾ ਦਾਂਗੇ ਗੱਡੀ ਤਾਂ। ਤੇ ਲੋ ਭਾਈ, ਮੇਰਾ ਨੀਨਾ ਮਹਿੰਦੀ ਲਵਾਉਂਦਾ। ਇਹ ਵੀ ਬਾਈ 100 ਰੁਪਏ ਵਾਲਾ ਡਿਜ਼ਾਈਨ ਆ। ਹੈਂ ਵੀਰ?
ਕੱਢ ਦੇ ਦਿਓ।
ਠੀਕ ਆ। ਇਹ ਬਾਈ ਕਹਿੰਦੇ ਹੱਥ ਛੋਟਾ ਕੁੜੀ ਦਾ, ਘੱਟ ਦੇ ਦਿਓ।
ਤੈਂ ਵੀ ਲਵਾਉਣੀ ਆ?
ਇਹ ਨਜ਼ਾਰੇ ਮਿਲਦੇ ਆ ਇੰਡੀਆ ਲੱਭਦੇ ਆ ਇਹ ਚੀਜ਼ਾਂ ਨੀ। ਦਿਖਾਈ ਡਿਜ਼ਾਈਨ। ਇਹ ਆ ਜੀ 100 ਵਾਲਾ। ਤੁਸੀਂ ਆਂਟੀ ਕਿਹੜਾ ਪਾਇਆ ਜੀ? ਇਹ ਵੀ 100 ਵਾਲਾ ਹੈ ਜੀ। ਠੀਕ ਆ ਜੀ।
ਗੁਰਵੀਰ ਦਾ ਬਣਾ ਲਓ, 1400 ਵਾਲਾ।
ਉਹ 1400 ਵਾਲਾ?
ਆਹੋ, 1400 ਵਾਲਾ। ਦਿਖਾ ਵੀ ਆਪਣੇ ਹੱਥ।
ਇਹ ਹੈ ਜੀ 1400 ਵਾਲਾ, ਬੰਦੇ ਦੋ ਲੱਗਦੇ ਇਹਨੂੰ, 1400 ਵਾਲੇ ਨੂੰ। ਪੱਕੀ ਗੱਲ ਹੈ, ਸਾਰਾ ਹੱਥ ਭਰ ਗਿਆ ਨੀ।
ਪੈਰ ਵੀ ਹੈ ਨਾ।
ਅੱਛਾ, ਪੈਰਾਂ ਤੇ ਵੀ ਹੈ। ਠੀਕ ਹੈ ਜੀ। ਆਏ ਵੀ ਕਿੱਥੇ ਫਿਰ, ਕਿਹੜੀ ਜਗ੍ਹਾ ਤੋਂ ਵੀਰ? ਕੁਰਾਲੀ ਤੋਂ? ਠੀਕ ਆ। ਲਓ ਜੀ, ਇਹ ਘਰ ਆ ਜੀ ਸਾਡਾ ਵਿਆਹ ਵਾਲਾ। ਇਹ ਭਾਈ ਸਾਡੀ ਕੁੜੀ ਦਾ ਵਿਆਹ ਹੈ। ਨਹੀਂ, ਕੁੜੀ ਦੀ ਨਹੀਂ ਬਣਾਉਂਦੇ। ਕੁੜੀ ਭਾਈ ਤੁਹਾਨੂੰ ਅਸੀਂ ਵਿਆਹ ਵਾਲੇ ਦਿਨ ਹੀ ਦਿਖਾਵਾਂਗੇ।